ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਚੌਥਾ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਸੋ ਔਖਾ ਜਗ ਮਹਿ ਹੋਇਆ। ਨਰਕ ਘੋਰ ਦੁਖ ਖੂਹ ਹੈ, ਉਥੈ ਪਕੜ ਓਹ ਢੋਇਆ। ਇਹ ਦੋਵੇਂ ਹਾਹੇ ਸ਼ੁੱਧ ਬੋਲਨੇ ਆ। ਆਮ ਖੂਹ ਕਹਿ ਦਿੰਦੇ ਆ, ਖੂਹ ਖੂਹ ਹੈ, ਹਾਹੇ ਬੋਲਨੇ ਆ, ਖੂਹ ਹੈ, ਇਸ ਤਰ੍ਹਾਂ ਬੋਲ। ਨਰਕ ਘੋਰ ਦੁਖ ਖੂਹ ਹੈ, ਉਥੈ ਪਕੜ ਓਹ ਢੋਇਆ। ਕੂਕ ਪੁਕਾਰ ਕੋ ਨਾ ਸੁਣੇ, ਉਹ ਔਖਾ ਹੋਏ ਹੋਏ ਰੋਇਆ। ਓਨ ਹਲਤ ਪਲਤ ਸਭ ਗਵਾਇਆ, ਲਾਹਾ ਮੂਲ ਸਭ ਖੋਇਆ। ਉਹ ਤੇਲੀ ਸੰਦਾ ਬਲਦ ਕਰ, ਨਿਤ ਭਲਕੇ ਉੱਠ ਪ੍ਰਭ ਜੋਇਆ। ਸੰਦਾ ਪੁੱਲਾ ਹੀ ਉਚਾਰਨ ਕਰਨਾ ਦੱਦੇ ਨਾਲ। ਹਰ ਵੇਖੈ ਸੁਣੈ ਨਿਤ ਸਭ ਕਿਛ, ਤਿੱਦੂ ਕਿਛ ਗੁੱਝਾ ਨਾ ਹੋਇਆ। ਜੈਸਾ ਬੀਜੇ ਸੋ ਲੁਣੈ, ਜਿਹਾ ਪੁਰਬ ਕਿਨੈ ਬੋਇਆ। ਇਹ ਪੁਰਬ ਔਂਕੜ ਨਾਲ ਹੀ ਉਚਾਰਨ ਕਰਨਾ, ਪੂਰਬ ਨਹੀਂ ਕਹਿਣਾ ਹੈ। ਜਿਸ ਕਿਰਪਾ ਕਰੇ ਪ੍ਰਭ ਆਪਣੀ, ਤਿਸ ਸਤਿਗੁਰ ਕੇ ਚਰਨ ਧੋਇਆ। ਗੁਰ ਸਤਿਗੁਰ ਪਿਛੈ ਤਰ ਗਿਆ, ਜਿਉ ਲੋਹਾ ਕਾਠ ਸੰਗੋਇਆ। ਸੰਗੋਇਆ ਥੋੜਾ ਜਿਹਾ ਕਸ ਕੇ ਬੋਲਣਾ। ਜਨ ਨਾਨਕ ਨਾਮ ਧਿਆਏ ਤੂੰ, ਜਪ ਹਰ ਹਰ ਨਾਮ ਸੁਖ ਹੋਇਆ। ਮਹੱਲਾ ਚੌਥਾ। ਵੱਡ ਭਾਗੀਆ ਸੁਹਾਗਣੀ, ਜਿਨਾ ਗੁਰਮੁਖ ਮਿਲਿਆ ਹਰ ਰਾਏ। ਅੰਤਰ ਜੋਤ ਪ੍ਰਗਾਸੀਆ, ਨਾਨਕ ਨਾਮ ਸਮਾਏ। ਨਾਨਕ ਪਾਤੇ ਯਮਕ ਲਾ ਦੇਣੀ ਹੈ, ਨਾਨਕ ਨਾਮ ਸਮਾਏ। ਪੌੜੀ। ਇਹੋ ਸਰੀਰ ਸਭ ਧਰਮ ਹੈ, ਜਿਸ ਅੰਦਰ ਸੱਚੇ ਕੀ ਵਿੱਚ ਜੋਤ। ਗੁਹਜ ਰਤਨ ਵਿੱਚ ਲੁਕ ਰਹੇ, ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ, ਤਾਂ ਇੱਕ ਰਵਿਆ ਇੱਕੋ ਓਤ ਪੋਤ। ਇੱਕ ਦੇਖਿਆ ਇੱਕ ਮੰਨਿਆ, ਇੱਕੋ ਸੁਣਿਆ ਸ਼ਰਵਣ ਸਰੋਤ। ਜਨ ਨਾਨਕ ਨਾਮ ਸਲਾਹਿ ਤੂ, ਸੱਚ ਸੱਚੇ ਸੇਵਾ ਤੇਰੀ ਹੋਤ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਨ ਨਾਨਕ ਨਾਮ ਸਲਾਹਿ ਤੂ, ਇੱਥੇ ਵਿਸਰਾਮ ਹੈ। ਸੱਚ ਸੱਚੇ ਸੇਵਾ ਤੇਰੀ ਹੋਤ।
ਸ਼ਲੋਕ ਮਹੱਲਾ ਚੌਥਾ। ਸਭ ਰਸ ਤਿਨ ਕੈ ਹਿਰਦੈ ਹੈ, ਜਿਨ ਹਰ ਵਸਿਆ ਮਨ ਮਾਹਿ। ਹਰ ਦਰਗਹਿ ਤੇ ਮੁਖ ਉਜਲੇ,
ਹਰ ਦਰਗਹਿ ਤੇ ਮੁਖ ਉਜਲੇ।
ਤਿਨ ਕਉ ਸਭ ਦੇਖਣ ਜਾਹਿ। ਜਿਨ ਨਿਰਭਉ ਨਾਮ ਧਿਆਇਆ, ਤਿਨ ਕਉ ਭਉ ਕੋਈ ਨਾਹਿ। ਹਰ ਉਤਮ ਹਰ ਉਤਮ ਤਿਨੀ ਸਰੇਵਿਆ,
ਹਾਂ, ਉੱਤਮ ਹੀ ਬੋਲਣਾ, ਊਤਮ ਨਹੀਂ ਕਹਿਣਾ। ਹਰ ਉੱਤਮ ਤਿਨੀ ਸਰੇਵਿਆ।
ਜਿਨ ਕਉ ਧੁਰ ਲਿਖਿਆ ਆਹਿ, ਤੇ ਹਰ ਦਰਗਹਿ ਪੈ ਨਾਈਐ।
ਹਾਂ, ਤੇ ਹਰ ਨਹੀਂ ਕਹਿਣਾ, ਤੇ ਹਰ ਦਰਗਹਿ ਪੈਨਾਈਐ।
ਜਿਨ ਹਰ ਉਠਾ ਮਨ ਮਾਹਿ, ਓਏ ਆਪ ਤਰੇ ਸਭ ਕੁਟੰਬ ਸਿਓ, ਤਿਨ ਪਿਛੈ ਸਭ ਜਗਤ ਛਡਾਹਿ।
ਤਿਨ ਪਿਛੈ ਸਭ ਜਗਤ ਛਡਾਹਿ।
ਜਨ ਨਾਨਕ ਕਉ ਹਰ ਮੇਲ ਜਨ, ਤਿਨ ਵੇਖ ਵੇਖ ਹਮ ਜੀਵਾਹਿ। ਮਹੱਲਾ ਚੌਥਾ। ਸਾ ਧਰਤੀ ਭਈ ਹਰੀਆਵਲੀ,
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਪੁਰਾਤਨ ਜਿਤਨੇ ਵੀ ਸਰੂਪ ਹਨ ਉਹਨਾਂ ਵਿੱਚ ਧਰਤ ਪਾਠ ਹੈ। ਧੱਦਾ ਰਾਰਾ ਤੱਤੇ ਸਿਆਰੀ ਨਾਲ ਪਾਠ ਜਿਹੜਾ ਨਾ ਮੁੱਖ ਸੰਪਰਦਾ ਦੇ ਵਿੱਚ ਮੰਨਿਆ ਜਾਂਦਾ ਹੈ। ਸਰੂਪਾਂ 'ਚ ਵੀ ਧਰਤ ਪਾਠ ਹੈ। ਨਵੀਨ ਧਰਤੀ ਛਪਿਆ ਪੋਥੀਆਂ 'ਚ। ਸਾ ਧਰਤ ਭਈ ਹਰਿਆਵਲੀ ਉਚਾਰਨ ਕਰਨਾ, ਹਰਿਆਵਲੀ ਨਹੀਂ ਬੋਲਣਾ। ਬਿਹਾਰੀ ਜਿਹੜੀ ਹੈ ਦੀਰਘ ਲਾ ਕੇ ਉਚਾਰਨ ਕਰਨਾ।
ਸਾ ਧਰਤ ਭਈ ਹਰੀਆਵਲੀ, ਜਿਥੈ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਭਏ ਹਰੀਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਿਨ ਗੁਰੂ ਜਾਣਿਆ ਮਾਏ।
ਠਮਕ ਤੇ ਨਾ ਥੋੜਾ ਜਿਹਾ ਇਸ਼ਾਰਾ ਦੇਣਾ, ਵਿਸਰਾਮ ਤੇ ਰੁਕਣਾ। ਧੰਨ ਧੰਨ ਪਿਤਾ ਧੰਨ ਧੰਨ ਕੋਲ, ਇੱਥੇ ਵਿਸਰਾਮ ਹੈ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ।
ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਾਣਿਆ ਮਾਏ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ,
ਇੱਕ ਧੰਨ ਥੋੜਾ ਜਿਹਾ ਪੋਲਾ ਬੋਲ ਦੇਣਾ, ਦੂਜਾ ਕਸ ਕੇ ਧੰਨ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ।
ਆਪ ਤਰਿਆ ਜਿਨੀ ਡਿਠਾ ਤਿਨਾ ਲਏ ਛਡਾਏ। ਹਰ ਸਤਿਗੁਰ ਮੇਲੋ ਦਇਆ ਕਰ, ਜਨ ਨਾਨਕ ਧੋਵੈ ਪਾਏ। ਪੌੜੀ। ਸੱਚ ਸੱਚਾ ਸਤਿਗੁਰ ਅਮਰ ਹੈ, ਜਿਸ ਅੰਦਰ ਹਰ ਔਰ ਧਾਰਿਆ। ਸੱਚ ਸੱਚਾ ਸਤਿਗੁਰ ਪੁਰਖ ਹੈ, ਜਿਨ ਕਾਮ ਕ੍ਰੋਧ ਬਿਖ ਮਾਰਿਆ।
ਜਾ ਡਿਠਾ ਪੂਰਾ ਸਤਿਗੁਰੂ ਤਾਂ ਅੰਦਰਹੁ ਮਨ ਸਾਧਾਰਿਆ।
ਹਾਂ, ਮਨਸਾ ਧਾਰਿਆ ਨਹੀਂ ਕਹਿ ਦੇਣਾ, ਨਖੇਰ ਕੇ ਪੜਨਾ। ਜਾ ਡਿਠਾ ਪੂਰਾ ਸਤਿਗੁਰੂ ਤਾਂ ਅੰਦਰੋਂ ਮਨ ਸਾਧਾਰਿਆ।
ਜਾ ਡਿਠਾ ਪੂਰਾ ਸਤਿਗੁਰੂ ਤਾ ਤਾਂ ਅੰਦਰਹੁ ਮਨ ਸਾਧਾਰਿਆ। ਬਲਿਹਾਰੀ ਗੁਰ ਆਪਣੇ ਸਦਾ ਸਦਾ ਘੁੰਮ ਵਾਰਿਆ। ਗੁਰਮੁਖ ਜਿੱਤਾ ਮਨ ਮੁਖ ਹਾਰਿਆ। ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਚੌਥਾ। ਕਰ ਕਿਰਪਾ ਸਤਿਗੁਰ ਮੇਲਿਓਨ, ਮੁਖ ਗੁਰਮੁਖ ਨਾਮ ਧਿਆਏ ਸੀ। ਸੋ ਕਰੇ ਜੇ ਸਤਿਗੁਰ ਭਾਵ ਸੀ, ਗੁਰ ਪੂਰਾ ਘਰੀ ਵਸਾਏ ਸੀ।
ਸੋ ਕਰੇ, ਇੱਥੇ ਯਮਕ ਜੀ ਲਾ ਕੇ ਬੋਲਣਾ। ਸੋ ਕਰੇ ਜੇ ਸਤਿਗੁਰ ਭਾਵਸੀ, ਇੱਥੇ ਵਿਸਰਾਮ ਹੈ। ਗੁਰ ਪੂਰਾ ਘਰੀ ਵਸਾਏ ਸੀ।
ਜਿਨ ਅੰਦਰ ਨਾਮ ਨਿਧਾਨ ਹੈ, ਤਿਨ ਕਾ ਭਉ ਸਭ ਗਵਾਏ ਸੀ। ਜਿਨ ਰਖਣ ਕੋ ਹਰ ਆਪ ਹੋਏ, ਹੋਰ ਕੇਤੀ ਝਖ ਝਖ ਜਾਏ ਸੀ।
ਹੋਰ ਕੀਤੀ ਝੱਖ ਝੱਖ ਜਾਏ ਸੀ। ਜਿਹੜੀ ਜਾਏ ਸੀ ਹੈ ਨਾ, ਇਹਨੂੰ ਲਾਂ ਨਹੀਂ ਲਾਉਣੀ ਹੈ, ਜਾਏ ਨਹੀਂ ਬੋਲਣਾ, ਜੱਜੇ ਦਾ ਕੰਨਾ ਵਧਾ ਦੇਣਾ। ਜਾਏ, ਜਾਏ ਸੀ, ਗਵਾਏ ਸੀ, ਵਸਾਏ ਸੀ, ਧਿਆਏ ਸੀ, ਇਸ ਤਰ੍ਹਾਂ ਸਿਹਾਰੀ ਨਾਲ ਹੀ ਉਚਾਰਨ ਕਰਨੇ ਹਨ ਇਹ ਪਦ।
ਜਨ ਨਾਨਕ ਨਾਮ ਧਿਆਏ ਤੂੰ।
ਜਨ ਨਾਨਕ, ਇੱਥੇ ਠਮਕ ਲਾ ਦੇਣੀ ਹੈ, ਨੰਨੇ ਦੋਵੇਂ ਸ਼ੁੱਧ ਬੋਲਨੇ ਹਨ। ਜਨ ਨਾਨਕ ਨਾਮ ਧਿਆਏ ਤੂੰ।
ਜਨ ਨਾਨਕ ਨਾਮ ਧਿਆਏ ਤੂੰ, ਹਰ ਹਲਤ ਪਲਤ ਛੋੜਾਏ ਸੀ।
ਹਰ, ਇੱਥੇ ਵੀ ਯਮਕ ਲੱਗ ਜੇਗੀ। ਹਰ ਹਲਤ ਪਲਤ ਛੋੜਾਏ ਸੀ।
ਮਹੱਲਾ ਚੌਥਾ। ਗੁਰ ਸਿੱਖਾ ਕੈ ਮਨ ਭਾਵਦੀ, ਗੁਰ ਸਤਿਗੁਰ ਕੀ ਵਡਿਆਈ। ਹਰ ਰਾਖੋ ਪੈਜ ਸਤਿਗੁਰੂ ਕੀ, ਨਿਤ ਚੜੈ ਸਵਾਈ।
ਹਾਂ, ਚੜਾ ਭਾਰਾ ਹੀ ਉਚਾਰਨ ਕਰਨਾ।
ਗੁਰ ਸਤਿਗੁਰ ਕੈ ਮਨ ਪਾਰ ਬ੍ਰਹਮ ਹੈ।
ਗੁਰ ਸਤਿਗੁਰ ਕੈ ਮਨ ਪਾਰ ਬ੍ਰਹਮ ਹੈ।
ਗੁਰ ਸਤਿਗੁਰ ਕੈ ਮਨ ਪਾਰ ਬ੍ਰਹਮ ਹੈ, ਪਾਰ ਬ੍ਰਹਮ ਛਡਾਈ। ਗੁਰ ਸਤਿਗੁਰ ਤਾਨ ਦੀਵਾਨ ਹਰ।
ਗੁਰ ਸਤਿਗੁਰ ਤਾਣ ਦੀਵਾਨ ਹਰ।
ਗੁਰ ਸਤਿਗੁਰ ਦਾਨ ਦੀ ਬਾਣ ਹਰ ਤਿਨ ਸਭ ਆਨ ਨਿਵਾਈ। ਜਿਨੀ ਡਿਠਾ ਮੇਰਾ ਸਤਿਗੁਰ ਭਾਉ ਕਰ ਤਿਨ ਕੇ ਸਭ ਪਾਪ ਗਵਾਈ। ਹਰ ਦਰਗਹ ਤੇ ਮੁਖ ਉਜਲੇ।
ਹਰ ਦਰਗਹਿ ਤੇ ਮੁਖ ਉਜਲੇ, ਤੇ ਦਾ ਮਤਲਬ ਵੀ ਉਹ ਉਹਨਾਂ ਦੇ, ਉਹ ਉਸ ਦੇ ਮੁਖ, ਉਹਨਾਂ ਦੇ ਮੁਖ ਉਜਲੇ ਹਨ।
ਹਰ ਦਰਗਹ ਤੇ ਮੁਖ ਉਜਲੇ ਬਹੁ ਸੋਭਾ ਪਾਈ। ਜਨ ਨਾਨਕ ਮੰਗੈ ਧੂੜ ਤਿਨ ਜੋ ਗੁਰ ਕੇ ਸਿੱਖ ਮੇਰੇ ਭਾਈ। ਪੌੜੀ। ਹਉ ਆਖ ਸਲਾਹੀ ਸਿਫਤ ਸੱਚ ਸੱਚ ਸੱਚੇ ਕੀ ਵਡਿਆਈ। ਸਾਲਾਹੀ ਸੱਚ ਸਾਲਾਹ ਸੱਚ।
ਇਹ ਸਲਾਹ ਹੀ ਉਚਾਰਨ ਕਰਨਾ ਹੈ, ਸਾਲਾਹ ਕੰਨਾ ਲਾ ਕੇ ਨਹੀਂ ਬੋਲਣਾ। ਸਲਾਹੀ, ਸਾਲਾਹੀ ਸੱਚ, ਸਲਾਹ ਸੱਚ।
ਸਾਲਾਹੀ ਸੱਚ ਸਲਾਹ ਸੱਚ ਸੱਚ ਕੀਮਤ ਕਿਨੈ ਨ ਪਾਈ। ਸੱਚ ਸੱਚਾ ਰਸ ਜਿਨੀ ਚਖਿਆ ਸੇ ਤ੍ਰਿਪਤ ਰਹੇ ਆਘਾਈ।
ਹਾਂ, ਇਹ ਆਗਾਈ ਕੰਨਾ ਲਾ ਕੇ ਦੋਵੇਂ ਕੰਨੇ ਬੋਲਨੇ ਹਨ, ਅਗਾਈ ਨਹੀਂ ਕਹਿਣਾ। ਸੇ ਤ੍ਰਿਪਤ ਰਹੇ ਆਗਾਈ।
ਇਹੋ ਹਰ ਰਸ ਸੇਈ ਜਾਣਦੇ ਜਿਉ ਗੂੰਗੇ ਕੀ ਜਿਉ ਗੂੰਗੈ ਮਿਠਿਆਈ ਖਾਈ।
ਹਾਂ, ਇਹ ਧਿਆਨ ਨਾਲ ਮਿਠਿਆਈ ਉਚਾਰਨ ਕਰਨਾ ਹੈ। ਮੰਮੇ ਦੀ ਸਿਹਾਰੀ ਵੀ ਲਾ ਕੇ ਉਚਾਰਨ ਕਰਨਾ। ਆਮ ਮਠਿਆਈ ਬੋਲ ਜਾਂਦੇ ਹਨ, ਸਿਹਾਰੀ ਛੱਡ ਜਾਂਦੇ ਹਨ। ਮਿਠਿਆਈ ਬੋਲਣਾ ਹੈ।
ਗੁਰ ਪੂਰੈ ਹਰ ਪ੍ਰਭ ਸੇਵਿਆ ਮਨ ਵਜੀ ਵਾਧਾਈ।
ਮਨ ਵੱਜੀ ਵਾਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।